ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਪੁਲਿਸ ਵੱਲੋਂ ਆਪਣੀ ਹਿਰਾਸਤ ਵਿੱਚ ਲਿਆ ਗਿਆ ਹੈ। ਦੱਸ ਦਈਏ ਕਿ ਦੋ ਹਜ਼ਾਰ ਤੇਰਾਂ ਦਾ ਇੱਕ ਮਾਮਲਾ ਸੀ, ਉਸਮਾ ਕਾਂਡ ਹੋਇਆ ਸੀ, ਜਦ ਇੱਕ ਲੜਕੀ ਦੇ ਨਾਲ ਕੁੱਟਮਾਰ ਕੀਤੀ ਗਈ ਸੀ ਤੇ ਛੇੜਛਾੜ ਕੀਤੀ ਗਈ ਸੀ। ਤਾਂ ਅੱਜ ਅਦਾਲਤ ਵੱਲੋਂ ਜਿਹੜਾ ਫੈਸਲਾ ਸੁਣਾਇਆ ਗਿਆ, ਤਾਂ ਸਾਡੇ ਨਾਲ ਉਹ ਪੀੜਤ ਲੜਕੀ ਮੌਜੂਦ ਹੈ, ਗੱਲਬਾਤ ਕਰਦੇ ਹਾਂ ਉਹਨਾਂ ਪਹਿਲਾਂ। ਹਾਂਜੀ ਭੈਣ, ਕੀ ਨਾਮ ਹੈ, ਕੀ ਮਾਮਲਾ ਸੀ?
ਹਾਂਜੀ, ਮੇਰਾ ਨਾਮ ਹਰਬਰਿੰਦਰ ਕੌਰ ਉਸਮਾ ਜੀ। ਇਹ ਮਸਲਾ ਤਿੰਨ ਤਿੰਨ ਦੋ ਹਜ਼ਾਰ ਤੇਰਾਂ ਦਾ ਹੈ ਕਿ ਮੈਂ ਆਪਣੀ ਮਾਸੀ ਦੇ ਬੇਟੇ ਦੀ ਮੈਰਿਜ ਦੇ ਵਿੱਚ ਗਈ ਸੀ ਤੇ ਉੱਥੇ ਜਿਹੜਾ ਇਹ ਮਸਲਾ ਹੋਇਆ ਸੀ।
ਕੌਣ ਸੀ ਜੋ ਵਿਅਕਤੀ ਸੀ, ਜੋ ਕਿਹੜੇ ਵਿਅਕਤੀ ਸਨ ਜਿਨ੍ਹਾਂ ਵੱਲੋਂ ਤੁਹਾਡੇ ਨਾਲ ਬਦਤਮੀਜ਼ੀ ਕੀਤੀ ਗਈ ਸੀ ਜਾਂ ਤੁਹਾਡੀ ਕੁੱਟਮਾਰ ਕੀਤੀ ਗਈ ਸੀ?
ਹਾਂਜੀ, ਉਸ ਵਕਤ ਟੈਕਸੀ ਡਰਾਈਵਰ ਮਨਜਿੰਦਰ ਸਿੰਘ ਸਾਬਾ ਔਰ ਹਰਵਿੰਦਰ ਸਿੰਘ ਸ਼ੋਸ਼ੀ ਔਰ ਉਹਦੇ ਸਾਥੀ ਔਰ ਪੁਲਿਸ ਮੁਲਾਜ਼ਮ, ਜਿਨ੍ਹਾਂ ਨੇ ਮੇਰੇ ਨਾਲ ਧੱਕਾ ਕੀਤਾ, ਮੇਰੇ ਪਰਿਵਾਰ ਨਾਲ ਧੱਕਾ ਕੀਤਾ ਹੈ।
ਅੱਛਾ ਭੈਣ, ਦੇਖਿਆ ਜਾਵੇ ਤਾਂ ਲੰਮਾ ਸਮਾਂ ਲੜਾਈ ਲੱਗੀ, ਕਿੰਨਾ ਸਮਾਂ ਲੱਗ ਗਿਆ, ਅੱਜ ਨਿਆਂ ਜਿਹੜਾ ਕਿਤੇ ਨਾ ਕਿਤੇ ਮਿਲਦਾ ਨਜ਼ਰ ਆ ਰਿਹਾ ਜੀ?
ਤੇਰਾਂ ਸਾਲ ਛੇ ਮਹੀਨੇ ਹੋ ਗਏ ਜੀ, ਮੈਨੂੰ ਅੱਜ ਇਨਸਾਫ ਮਿਲਿਆ ਜਿਹੜਾ।
ਅੱਛਾ, ਇਸ ਦੇ ਦੌਰਾਨ ਕੁਝ ਕਠਿਨਾਈਆਂ ਦਾ ਤੁਹਾਨੂੰ ਕੋਈ ਸਾਹਮਣਾ ਕਰਨਾ ਪਿਆ ਹੋਵੇ?
ਮੈਂ ਦੱਸਣਾ ਚਾਹੁੰਦੀ ਹਾਂ, ਬਹੁਤ ਜ਼ਿਆਦੀਆਂ ਕਠਿਨਾਈਆਂ ਜਿਹੜੀਆਂ ਕਿ ਮੈਂ ਦੱਸ ਕੇ, ਮੈਂ ਗਿਣ ਕੇ ਤੁਹਾਨੂੰ ਨਹੀਂ ਦੱਸ ਸਕਦੀ, ਇੰਨੀਆਂ ਕਠਿਨਾਈਆਂ ਦਾ ਜਿਹੜਾ ਮੈਨੂੰ ਔਰ ਮੇਰੇ ਪਰਿਵਾਰ ਨੂੰ, ਵਿਦ ਮੇਰੇ ਸਹੁਰਾ ਪਰਿਵਾਰ ਨੂੰ ਝੱਲਣੀਆਂ ਪਈਆਂ। ਮੈਂ ਇੱਥੋਂ ਤੱਕ ਕਹਿਣਾ ਚਾਹੁੰਦੀ ਕਿ ਮੇਰੇ ਐਡਵੋਕੇਟ ਸਾਹਿਬ ਜਿਨ੍ਹਾਂ ਨੇ ਮੈਨੂੰ ਇਨਸਾਫ ਦਵਾਇਆ, ਉਹਨਾਂ ਨੇ ਵੀ ਸਾਡੇ ਨਾਲ ਝੱਲੀਆਂ।
ਸੋ ਅੱਜ ਇਨਸਾਫ ਮਿਲਦਾ ਨਜ਼ਰ ਆ ਰਿਹਾ, ਕੀ ਮੰਗ ਕਰਦੇ ਹੋ, ਕਿੰਨੇ ਸਾਲ ਦੀ ਸਜ਼ਾ ਹੋਣੀ ਚਾਹੀਦੀ ਹੈ ਜੀ?
ਮੇਰੇ ਤੇਰਾਂ ਸਾਲ ਛੇ ਮਹੀਨੇ ਜਿਹੜੇ ਮੇਰੇ ਜ਼ਿੰਦਗੀ ਦੇ ਖਰਾਬ ਹੋਏ, ਮੈਂ ਸਟੱਡੀ ਆਪਣੀ ਵਿੱਚ ਛੱਡ ਦਿੱਤੀ। ਮੈਂ ਚਾਹੁੰਦੀ ਹਾਂ ਵੱਧ ਤੋਂ ਵੱਧ ਜਿਹੜੀ ਸਜ਼ਾ ਮਾਨਯੋਗ ਕੋਰਟ ਤੋਂ ਆਸ ਕਰਦੀ ਹਾਂ ਵੀ ਇਹਨਾਂ ਨੂੰ ਦੇਣ।
ਅੱਛਾ ਭੈਣ, ਕੁੱਲ ਕਿੰਨੇ ਵਿਅਕਤੀ ਸਨ ਜੋ ਇਸ ਕੇ- ਕੇਸ ਵਿੱਚ ਨਾਮਜ਼ਦ ਹੋਏ, ਤਾਂ ਅੱਜ ਕਿੰਨਿਆਂ ਨੂੰ ਜਿਹੜੀ ਸਜ਼ਾ ਸੁਣਾਈ ਗਈ ਹੈ?
ਟੋਟਲ ਬਾਰਾਂ ਜਣੇ ਸੀ, ਇੱਕ ਦੀ ਡੈਥ ਹੋ ਗਈ ਔਰ ਅੱਜ ਅੱਠ ਜਣੇ ਜਿਹੜੇ ਉਹ ਕਸਟਡੀ ਦੇ ਵਿੱਚ ਲਏ ਨੇ ਔਰ ਤਿੰਨ ਜਣਿਆਂ ਦੀ ਜਿਹੜੇ ਬਾਰਾਂ ਤਰੀਕ ਨੂੰ ਮੇਰੇ ਐਡਵੋਕੇਟ ਸਾਹਿਬ ਤੁਹਾਨੂੰ ਦੱਸਣਗੇ ਵੀ ਉਹਨਾਂ ਦਾ ਕੀ ਹੋਇਆ। ਸੋ ਮੈਂ ਬਹੁਤ ਖੁਸ਼ ਹਾਂ ਅੱਜ ਔਰ ਮੈਂ ਆਪਣੇ ਹਸਬੈਂਡ ਔਰ ਮਾਨਯੋਗ ਕੋਰਟ, ਆਪਣੇ ਐਡਵੋਕੇਟ ਅਮਿਤ ਧਵਨ ਜੀ, ਇਹਨਾਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਰਦੀ ਹਾਂ ਕਿ ਜਿਨ੍ਹਾਂ ਨੇ ਵਿਦ ਆਪਣੀ ਫੈਮਿਲੀ ਕਿ ਜਿਹੜੇ ਮੈਨੂੰ ਇਨਸਾਫ ਦੀ ਮੰਜ਼ਿਲ ਤੱਕ ਲੈ ਕੇ ਆਏ।
ਸੋ ਇਹ ਉਹ ਭੈਣ ਹੈ ਜਿਨ੍ਹਾਂ ਵੱਲੋਂ ਲੰਮੀ ਲੜਾਈ ਕਰੀ, ਤਾਂ ਇਹਨਾਂ ਦੀ ਜਿਹੜੀ ਲੜਾਈ ਜਾਰੀ ਰੱਖੀ, ਵਕੀਲ ਸਾਹਿਬ ਦਾ ਅਹਿਮ ਰੋਲ ਰਿਹਾ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਧਵਨ ਸਾਹਿਬ, ਵੱਡਾ ਰੋਲ ਹੁੰਦਾ ਹੈ ਲੋਕਾਂ ਨੂੰ ਨਿਆਂ ਦਿਵਾਉਣਾ, ਤਾਂ ਅੱਜ ਨਿਆਂ ਦੀ ਪੌੜੀ ਲਗਭਗ ਚੜ੍ਹ ਚੁੱਕੇ ਹੋ, ਕਿਵੇਂ ਦੇਖਦੇ ਹੋ ਮੌਜੂਦਾ ਵਿਧਾਇਕ ਜੋ ਉਸ ਨੂੰ ਵੀ ਹਿਰਾ- ਹਿਰਾਸਤ ਵਿੱਚ ਲਿਆ ਗਿਆ ਹੈ, ਕੀ ਕੇਸ ਸੀ, ਕਿੰਨਾ ਚਿਰ ਤੁਸੀਂ ਇਹ ਸਟੱਡੀ ਕੀਤਾ, ਕਿਵੇਂ ਕਿਵੇਂ ਇਹ ਸਟੈਪ ਬਾਏ ਸਟੈਪ ਦੱਸੋ ਜੀ।
ਸਰ, ਕੇਸ ਕਾਫੀ ਸਟੱਡੀ ਕਰਦਾ ਰਿਹਾ ਮੈਂ ਤੇ ਕਾਫੀ ਚਿਰ ਤੋਂ ਮੈਂ ਲੜ ਰਿਹਾ, ਫੋਲੋ ਅਪ ਕਰ ਰਿਹਾ ਸਾਂ। ਤੇ ਟੋਟਲ ਸਰ ਜਿਹੜੀ ਇਹ ਅ, ਦੋ ਹਜ਼ਾਰ ਤੇਰਾਂ ਸੰਨ ਦਾ ਪਰਚਾ ਸੀ ਤੇ ਮੈਂ ਕਾਫੀ ਲੇਟ ਹੀ ਅ, ਕੀਤਾ ਇਹਨੂੰ ਤੇ ਤਕਰੀਬਨ I think ਕਾਫੀ ਗਵਾਹ ਕਰਵਾਉਣ ਤੋਂ ਬਾਅਦ ਕਈ ਗਵਾਹ ਹਸਟਾਈਲ ਵੀ ਹੋਏ ਆ। ਇਹਨਾਂ ਨੇ ਵੀ ਆਪਣੇ ਡਿਫੈਂਸ ਵਾਲਿਆਂ ਨੇ ਵੀ ਆਪਣੇ ਪੱਖ ਦੇ ਵਿੱਚ ਗਵਾਹ ਕਰਵਾਏ ਆ। ਬਟ ਜਿਹੜੇ ਹੁਣ ਆ, ਜਿਹੜੇ ਅੱਜ ਦੀ ਤਰੀਕ ਦੇ ਵਿੱਚ ਟੋਟਲ ਬਾਰਾਂ ਦੋਸ਼ੀ, ਇੱਕ ਦੀ ਡੈਥ ਹੋ ਚੁੱਕੀ ਜੋ ਕਿ ਪਰਮਜੀਤ ਸਿੰਘ ਸੀ। ਗਿਆਰਾਂ ਦੇ ਗਿਆਰਾਂ ਹੀ ਜਿਹੜੇ ਸੀ ਉਹ ਦੋਸ਼ੀ ਕਰਾਰ ਦਿੱਤੇ ਗਏ ਆ ਜੱਜ ਸਾਹਿਬ ਵੱਲੋਂ ਤੇ ਕੁਆਂਟਮ ਆਫ ਸੈਂਟੈਂਸ ਦੀ ਜਿਹੜੀ ਅ, ਜਿਹੜੀ ਬਹਿਸ ਹੋਏਗੀ ਜਾਂ ਉਹ, ਅ, ਗੱਲਬਾਤ ਹੋਏਗੀ, ਉਹ ਬਾਰਾਂ ਤਰੀਕ ਨੌਵੇਂ ਮਹੀਨੇ ਨੂੰ ਹੋਏਗੀ।
ਅੱਛਾ ਸਰ, ਦੇਖਿਆ ਜਾਵੇ ਤਾਂ ਇੱਕ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੇ ਇਸ ਦੇ ਵਿੱਚ ਨੇ, ਕੁਛ ਕਿਹਾ ਜਾ ਰਿਹਾ ਕਿ ਕੁਛ ਕੁਛ ਕਿਹਾ ਜਾ ਰਿਹਾ ਕਿ ਚਾਰ ਸਾਲ ਦੀ ਸਜ਼ਾ ਸੁਣਾ ਦਿੱਤੀ। ਕੀ ਅਜੇ ਸਜ਼ਾ ਸੁਣਾ ਦਿੱਤੀ ਗਈ ਹੈ ਜਾਂ ਬਾਰਾਂ ਤਰੀਕ ਤੋਂ ਬਾਅਦ 'ਚ ਜਿਹੜੀ ਸੁਣਵਾਈ ਹੋਏਗੀ ਅਜੇ ਫਿਰ ਇਸ ਕੇਸ ਦੀ?
ਅੱਜ ਤੱਕ ਕੋਈ ਸਜ਼ਾ ਨਹੀਂ ਸੁਣਾਈ ਗਈ। ਬਾਰਾਂ ਤਰੀਕ ਨੂੰ ਕੁਆਂਟਮ ਆਫ ਸੈਂਟੈਂਸ ਤੋਂ ਬਾਅਦ ਹੀ ਸਜ਼ਾ ਸੁਣਾਈ ਜਾਏਗੀ, ਜੋ ਵੀ ਜੱਜ ਸਾਹਿਬ ਦਾ ਹੋਏਗਾ। ਪ੍ਰੇਮ ਕੁਮਾਰ ਜੱਜ ਸਾਹਿਬ ਨੇ ਸੁਣਾਣੀ ਹੈ ਸਰ।
ਅੱਛਾ, ਕੀ ਲੱਗਦਾ ਇਸ ਕੇਸ ਵਿੱਚ ਕਿੰਨੀ ਲੰਮੀ ਸਜ਼ਾ ਹੋਣ ਦੀ, ਕਿਉਂਕਿ ਤੁਸੀਂ ਵੀ ਵਕੀਲ ਹੋ, ਕੁਛ ਨਾ ਕੁਛ ਆਈਡੀਆ ਹੁੰਦਾ ਵਾ, ਕਿੰਨੇ ਸਾਲ ਦੀ ਸਜ਼ਾ ਹੋ ਸਕਦੀ ਹੈ?
ਸਰ, ਇਸ ਤੇ ਮੈਂ ਕੋਈ ਗੱਲ ਨਹੀਂ ਕਰਾਂਗਾ ਕਿਉਂਕਿ ਜੋ ਵੀ ਅ, ਅਦਾਲਤ ਦਾ ਫੈਸਲਾ ਹੋਏਗਾ ਸਾਨੂੰ ਮਨਜ਼ੂਰ ਹੋਏਗਾ।
ਸੋ ਇਹ ਸਨ ਸਾਡੇ ਨਾਲ ਐਡਵੋਕੇਟ ਧਵਨ ਸਾਹਿਬ, ਜਿਨ੍ਹਾਂ ਵੱਲੋਂ ਇਹ ਲੰਮੀ ਲੜਾਈ ਲੜੀ ਗਈ। ਤਾਂ ਇਹਨਾਂ ਵੱਲੋਂ ਕਿਹਾ ਗਿਆ ਕਿ ਬਾਰਾਂ ਤਰੀਕ ਨੂੰ ਜਿਹੜੀ ਇਸ ਕੇਸ ਦੀ ਸੁਣਵਾਈ ਹੈ, ਤਾਂ ਕਿੰਨੀ ਸਜ਼ਾ ਹੋਏਗੀ ਇਹ ਫਿਲਹਾਲ।